ਇਹ ਜਦੋਂ ਫਿਰ 1699 'ਚ ਗੁਰੂ ਸਾਹਿਬ ਨੇ ਸਾਰੀਆਂ ਸੰਗਤਾਂ ਨੂੰ ਸੱਦੇ ਪੱਤਰ ਭੇਜੇ ਤੇ ਜਿਹੜੀ ਇਹ ਸੀਸ ਭੇਟ ਕੌਤਕ ਵਰਤਾ ਕੇ ਉਹਨਾਂ ਚਰਨ ਪਾਉਣ ਤੋਂ ਖੰਡੇ ਦੀ ਪੌਲ ਕੀਤੀ, ਤੇ ਇਹ ਅੰਮ੍ਰਿਤਸਰ ਦੇ ਵੀ ਬਹੁਤ ਸਾਰੇ ਸਿੱਖ ਜਿਹੜੇ ਸੀ ਉਹਨਾਂ ਨੇ ਜਾ ਕੇ ਖੰਡੇ ਦੀ ਪੌਲ ਲਈ।
ਹੂੰ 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 ਜੀ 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 ਜੀ।
ਇਹਨਾਂ ਨੂੰ ਫਿਰ ਜਿਹੜੇ ਮੁਖੀ ਸਿੱਖ ਸੀ ਅੰਮ੍ਰਿਤਸਰ ਸਾਹਿਬ ਦੇ, ਉਹਨਾਂ ਨੇ Guru Gobind Singh ji ਨੂੰ ਬੇਨਤੀ ਕੀਤੀ ਵੀ ਜਿਹੜੀ ਦਰਬਾਰ ਸਾਹਿਬ ਦੀ ਤਾਂ ਅਕਾਲ ਤਖਤ ਦੀ ਮਰਿਆਦਾ ਇਹ ਵੀ ਆਹ ਹੀ ਹੋਣੀ ਚਾਹੀਦੀ ਜਿਹੜੀ ਹੁਣ ਤੁਸੀਂ ਚਰਨ ਪੌਲ ਤੋਂ ਖੰਡੇ ਦੀ ਪੌਲ ਕਰ ਦਿੱਤੀ।
ਹੂੰ ਹੂੰ ਜੀ।
ਉੱਥੇ ਫਿਰ ਉਹਨਾਂ ਨੇ ਭਾਈ ਮਨੀ ਸਿੰਘ ਨੂੰ ਪੰਜ ਸਿੰਘ ਦੇ ਕੇ, ਨਿਸ਼ਾਨ ਸਾਹਿਬ ਦੇ ਕੇ, Guru Granth Sahib ਦੀ ਬੀੜ ਦੇ ਕੇ ਤੇ ਭਾਈ ਮਨੀ ਸਿੰਘ ਨੂੰ ਅਕਾਲ ਤਖਤ ਤੇ ਭੇਜਿਆ ਵੀ ਤੈਂ ਉੱਥੇ ਜਾ ਕੇ ਆਹ ਮਰਿਆਦਾ ਲਾਗੂ ਕਰਨੀ ਹੈ।
ਹੂੰ ਹੂੰ ਜੀ। ਹੂੰ ਹੂੰ
ਤੇ ਇਹ ਆਪਾਂ ਨੂੰ ਹਵਾਲਾ ਬੜਾ ਸਪਸ਼ਟ ਮਿਲਦਾ। ਗੁਰਬਿਲਾਸ ਵੈਸੇ ਜਿਹੜਾ ਭਾਈ ਸੇਵਾ ਸਿੰਘ ਦਾ, ਉਹਦੇ 'ਚ ਸਾਰੀਆਂ ਗੱਲਾਂ ਆਪਾਂ ਨੂੰ ਮਿਲ ਜਾਂਦੀਆਂ, ਆਮ ਸਰੋਤਾਂ 'ਚ ਨਹੀਂ ਮਿਲਦੀਆਂ।
ਹੂੰ ਹੂੰ
ਉਹਦੇ 'ਚੋਂ ਕਹਿੰਦੇ ਆ ਵੀ ਗੁਰੂ ਸਾਹਿਬ ਨੂੰ ਉਹਨਾਂ ਨੇ, ਸੌਰੀ, ਭਾਈ ਮਨੀ ਸਿੰਘ ਨੂੰ ਪਾਂਚ ਪੌਲਗੇ ਸਿੱਖ ਇਹ ਗੁਰ ਕਾ ਖਾਸ ਦੀਵਾਨ, ਲੈ ਆਗਿਆ ਤਬ ਖਸਟ ਇਹ ਖਲ ਅਰਦਾਸ ਸਿਧਾਨ, ਬੀੜ ਏਕ ਸ੍ਰੀ ਗ੍ਰੰਥ ਕੀ ਫਰਰੇਦਾਰ ਨਿਸ਼ਾਨ, ਦੇ ਵਿਦਾ ਸਤਿਗੁਰ ਕੀਆ ਮਨੀ ਸਿੰਘ ਬੁੱਧੀ ਮਾਨ।
ਹੂੰ
ਇਹ ਜਦੋਂ ਫਿਰ ਜਗਜੀਤ ਸਿੰਘ ਜੀ ਪਹਿਲੇ ਦੌਰ 'ਚ ਤਾਂ ਭਾਈ ਮਨੀ ਸਿੰਘ ਜਿਹੜੇ ਆ ਇਹ ਸਾਰੀ ਇੱਥੇ ਮਰਿਆਦਾ ਪੰਜਾਂ ਸਿੰਘਾਂ ਦੇ ਨਾਲ ਰਲ ਕੇ ਇਹ ਲਾਗੂ ਕਰ ਗਏ।
ਹੂੰ ਤੇ ਉਦੋਂ ਫਿਰ ਪ੍ਰਿਥੀ ਚੰਦ ਦੇ ਜਿਹੜੇ ਵੰਸ਼ਜ ਸੀ ਉੱਥੇ ਉਹਨਾਂ ਨਾਲ ਕੀ ਹੁੰਦਾ?
ਉਹ ਮੈਂ ਦੱਸਣ ਲੱਗਾ ਨਾ ਜੀ, ਉਹ ਜਿਹੜਾ ਫਿਰ ਨਿਰੰਜਨ ਸੋਢੀ ਸੀ ਉਹ ਭੱਜ ਗਿਆ ਸੀ।
ਹੂੰ ਹੂੰ ਹੂੰ
ਉਹ ਜਦੋਂ ਭਾਈ ਮਨੀ ਸਿੰਘ ਦੇ ਹੱਥ 'ਚ ਸਾਰਾ ਪ੍ਰਬੰਧ ਆਇਆ ਤੇ ਉਹ ਜਿਹੜਾ ਨਿਰੰਜਨ ਰਾਏ ਸੋਢੀ ਸੀ ਉਹ ਛੱਡ ਕੇ ਭੱਜ ਗਿਆ ਸੀ।
ਜੀ। ਚਲਾ ਗਿਆ।
ਉਹ ਪਤਾ ਨਹੀਂ ਕਿਤੇ ਮਾਲਵੇ ਜਾਂ ਵਸਿਆ।
ਹੂੰ ਜੀ ਜੀ।
ਪਰ ਮੁੱਕਦੀ ਗੱਲ ਇੱਦਾਂ ਕਹਿ ਲਓ ਵੀ ਉਹਨਾਂ ਦਾ ਪ੍ਰਬੰਧ ਦਾ ਢਾਂਚਾ ਖਤਮ ਹੋ ਗਿਆ ਤੇ ਭਾਈ ਮਨੀ ਸਿੰਘ ਨੇ ਫਿਰ ਜਿਹੜੇ ਨਾਲ ਇਹਨਾਂ ਦੇ ਪੰਜ ਸਿੰਘ ਗਏ ਸੀ, ਮੁੜ ਕੇ ਇੱਕ ਵਾਰੀ ਮਰਿਆਦਾ ਚਾਲੂ ਕੀਤੀ ਤਾਂ ਉਹ ਪ੍ਰਬੰਧ ਫਿਰ ਅਗਾਂਹ ਉਹਨਾਂ ਪੰਜਾਂ ਸਿੰਘਾਂ ਨੂੰ ਦੇ ਦਿੱਤਾ ਵੀ ਤੁਸੀਂ ਚਲਾਉਂਦੇ ਆ।
ਹੂੰ ਹੂੰ ਜੀ ਜੀ। ਹੂੰ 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 ਹੂੰ
ਇੱਥੇ ਫਿਰ ਥੋੜ੍ਹੀ ਜਿਹੀ ਕਲੀਅਰ ਕਰਨ ਵਾਲੀ ਗੱਲ ਆ ਵੀ ਭਾਈ ਮਨੀ ਸਿੰਘ ਇਹ ਸਾਰਾ ਪ੍ਰਬੰਧ ਕਰਕੇ ਪੰਜਾਂ ਸਿੰਘਾਂ ਨੂੰ ਦੇ ਕੇ ਤੇ ਮੁੜ ਕੇ ਫਿਰ ਗੁਰੂ ਸਾਹਿਬ ਕੋਲ ਗਏ।
ਹੂੰ।
ਉੱਥੇ ਕਈਆਂ ਲੜਾਈਆਂ 'ਚ ਵੀ ਭਾਈ ਮਨੀ ਸਿੰਘ ਜਿਹੜੇ ਆ ਉਹ ਗੁਰੂ ਸਾਹਿਬ ਦੇ ਨਾਲ ਉਹਨਾਂ ਨੇ ਹਿੱਸਾ ਲਿਆ,
ਮਤਲਬ ਪ੍ਰਬੰਧ ਸੰਭਾਲ ਕੇ ਫਿਰ ਵਾਪਸ ਗੁਰੂ ਸਾਹਿਬ ਕੋਲ ਚੱਲ ਜਾਂਦੇ ਆ।
ਵਾਪਸ ਗਏ।
ਜੀ। ਹੂੰ ਹੂੰ
ਇਹ ਥੋੜ੍ਹੀ ਜਿਹੀ ਆਪਾਂ ਨੂੰ ਲੜੀ ਜੋੜਨੀ ਪਊਗੀ।
ਹੂੰ ਹੂੰ ਹੂੰ
ਇਹ ਚਲੇ ਗਏ, ਲੇਕਿਨ ਪ੍ਰਬੰਧ ਜਿਹੜਾ ਉਹ ਅੰਮ੍ਰਿਤਧਾਰੀ ਸਿੰਘਾਂ ਦੇ ਹੱਥ 'ਚ ਰਿਹਾ, ਜਿਹੜੇ ਪੰਜ ਸਿੰਘ guru ਨੇ ਨਿਯੁਕਤ ਕੀਤੇ।
ਜੀ।
ਇਦੋਂ ਬਾਅਦ ਫਿਰ ਸਹੀ ਭਾਈ ਮਨੀ ਸਿੰਘ ਦਾ ਜਿਹੜਾ ਅਕਾਲ ਤਖਤ ਨਾਲ ਸੰਬੰਧ ਸ਼ੁਰੂ ਹੁੰਦਾ ਜਦੋਂ ਗੁਰੂ ਸਾਹਿਬ ਜਿਹੜੇ ਆ ਉਹ ਨੰਦੇੜ ਨੂੰ ਚਲੇ ਜਾਂਦੇ ਆ।
ਹੂੰ ਹੂੰ ਹੂੰ
ਇਹ ਗੁਰੂ ਸਾਹਿਬ ਫਿਰ ਨੰਦੇੜ ਨੂੰ ਜਾਣ ਵੇਲੇ ਜਿਹੜੇ ਆ ਇਹ ਦੋਨਾਂ ਦੀ ਡਿਊਟੀ ਲਾ ਕੇ ਜਾਂਦੇ, ਭਾਈ ਦੀਪ ਸਿੰਘ ਦੀ ਤੇ ਭਾਈ ਮਨੀ ਸਿੰਘ ਦੀ।
ਜੀ ਜੀ। ਹੂੰ ਹੂੰ ਹੂੰ
ਭਾਈ ਦੀਪ ਸਿੰਘ ਦੀ ਡਿਊਟੀ ਲੱਗਦੀ ਆ ਵੀ ਦਮਦਮਾ ਸਾਹਿਬ ਤੁਸੀਂ, ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਵੀ ਪਤਾ ਸੀ ਵੀ ਤੁਸੀਂ ਗੁਰਬਾਣੀ ਦੀ ਸੰਸਥਾ ਸਿੱਖ ਨੌਜਵਾਨਾਂ ਨੂੰ ਦੇਣੀ ਆ ਤੇ ਇਹਨਾਂ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਣਾ।
ਹੂੰ ਜੀ ਜੀ। ਹੂੰ ਅਭਿਆਸ ਕਰਾਉਣਾ।
ਤੇ ਇੱਥੇ ਫਿਰ ਗੁਰੂ ਸਾਹਿਬ ਨੇ ਭਾਈ ਮਨੀ ਸਿੰਘ ਨੂੰ ਰਸਤੇ 'ਚੋਂ ਮੋੜਿਆ ਵੀ ਤੂੰ ਜਾ ਕੇ ਅਕਾਲ ਤਖਤ ਦਾ ਪ੍ਰਬੰਧ ਸਾਂਭਣਾ।
ਹੂੰ ਹੂੰ ਹੂੰ।
ਇੱਥੋਂ ਫਿਰ ਭਾਈ ਮਨੀ ਸਿੰਘ ਦਾ ਸਫ਼ਰ ਜਿਹੜਾ ਇਹ ਕੰਟੀਨਿਊਟੀ ਸ਼ੁਰੂ ਹੁੰਦਾ ਅਕਾਲ ਤਖਤ ਤੇ।